Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਮੇਲਿਆਂ ਦਾ ਸਰਤਾਜ ਕਿਹਾ ਜਾਣ ਵਾਲਾ 2 ਦਿਨਾਂ ਪੁਰਾਤਨ ਬੱਬੇਹਾਲੀ ਛਿੰਝ ਮੇਲਾ ਇਸ ਵਾਰ 30 ਅਤੇ 31 ਅਗਸਤ ਨੂੰ ਪਿੰਡ ਬੱਬੇਹਾਲੀ ਤੇ ਖੇਡ ਸਟੇਡੀਅਮ ਵਿਖੇ ਲਗਾਇਆ ਜਾ ਰਿਹਾ ਹੈ। ਮੇਲੇ ਨਾਲ ਸੰਬੰਧਿਤ ਤਿਆਰੀਆਂ ਜ਼ੋਰ-ਸ਼ੋਰ ਨਾਲ ਸ਼ੁਰੂ ਹੋ ਗਈਆਂ ਹਨ ਅਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਪਾਰਲੀਮੈਂਟ ਸਕੱਤਰ ਪੰਜਾਬ ਅਤੇ ਵਿਧਾਇਕ ਗੁਰਬਚਨ ਸਿੰਘ ਬੱਬੇਹਾਲੀ ਵੱਲੋਂ ਮੇਲੇ ਨਾਲ ਸੰਬੰਧਿਤ ਪੋਸਟਰ ਵੀ ਜਾਰੀ ਕਰ ਦਿੱਤਾ ਗਿਆ ਹੈ। ਖੇਡ ਮੇਲੇ ਦਾ ਉਦਘਾਟਨ 30 ਅਗਸਤ ਗੁਰਬਚਨ ਸਿੰਘ ਬੱਬੇਹਾਲੀ ਕਰਨਗੇ, ਜਦਕਿ 31 ਅਗਸਤ ਨੂੰ ਸ਼ਾਮ 4 ਵਜੇ ਇਨਾਮ ਵੰਡ ਸਮਾਗਮ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਸ਼ਿਰਕਤ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਾਰੇ ਪਿੰਡ ਵਾਸੀਆਂ ਵੱਲੋਂ, ਨੌਜਵਾਨਾਂ ਵੱਲੋਂ, ਜੋ ਛਿੰਝ ਕਮੇਟੀ ਆ, ਪ੍ਰਬੰਧਕ ਜਿਹੜੇ ਜਿੰਨੇ ਵੀ ਮੈਂਬਰ ਨੇ, ਉਹਨਾਂ ਵੱਲੋਂ ਮੈਨੂੰ ਨਾਲ ਲੈ ਕੇ ਪੋਸਟਰ ਜਿਹੜਾ ਉਹ ਰਿਲੀਜ਼ ਕੀਤਾ ਗਿਆ। ਤੇ ਕਾਫੀ ਦਿਨਾਂ ਤੋਂ ਇਸ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਗਰਾਊਂਡ ਦੀ ਤਿਆਰੀ, ਹੋਰ ਟੀਮਾਂ ਨੂੰ ਲਿਆਉਣਾ, ਸਿੰਗਰਾਂ ਨੂੰ ਲਿਆਉਣਾ, ਇਹ ਸਾਰਾ ਪ੍ਰਬੰਧ ਜਿਹੜੇ ਨੇ ਇਹ ਰਲ ਕੇ ਨੌਜਵਾਨ ਕਰ ਰਹੇ ਨੇ। ਤੇ ਅੱਜ ਜੋ ਪੋਸਟਰ ਜਾਰੀ ਕੀਤਾ ਗਿਆ, ਇਹਦੇ ਵਿੱਚ ਪ੍ਰੋਗਰਾਮ ਦਿੱਤਾ ਗਿਆ ਕਿ 30 ਤੇ 31 ਨੂੰ ਜੋ ਛਿੰਝ ਮੇਲਾ ਸਦੀਆਂ ਤੋਂ ਲੱਗਦਾ ਆ ਰਿਹਾ, ਉਹ ਇਸ ਵਾਰ ਵੀ ਇਲਾਕਾ ਨਿਵਾਸੀਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਇਹਦੇ ਵਿੱਚ 30 ਤਰੀਕ ਨੂੰ ਖੇਡਾਂ ਦਾ ਉਦਘਾਟਨ ਹੋਏਗਾ, ਜਿਹਦੇ ਵਿੱਚ ਸਾਰੀਆਂ ਖੇਡਾਂ, ਕੁਸ਼ਤੀਆਂ, ਕਬੱਡੀ, ਰੱਸਾਕਸ਼ੀ, ਐਥਲੈਟਿਕਸ, ਸਾਰੀਆਂ ਖੇਡਾਂ ਦਾ ਉਦਘਾਟਨ ਜਿਹੜਾ ਉਹ ਦਾਸ ਆਪ ਕਰੇਗਾ। ਤੇ 31 ਤਰੀਕ ਨੂੰ ਸ਼ਾਮ ਨੂੰ 4 ਵਜੇ ਜਿਹੜੀਆਂ ਟੀਮਾਂ ਵੀ ਫਾਈਨਲ ਵਿੱਚ ਪਹੁੰਚਣਗੀਆਂ, ਉਹਨਾਂ ਨੂੰ ਆਣ ਕੇ ਇਨਾਮ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਕਰ ਕਮਲਾਂ ਨਾਲ ਇਨਾਮ ਤਕਸੀਮ ਕਰਨਗੇ ਅਤੇ ਖਿਡਾਰੀਆਂ ਨੂੰ ਆਸ਼ੀਰਵਾਦ ਦੇਣਗੇ ਤੇ ਵਿਸ਼ਾਲ ਇਕੱਠ ਨੂੰ ਉਹ ਸੰਬੋਧਨ ਕਰਨਗੇ। ਇਹ ਸਾਰਾ ਪ੍ਰੋਗਰਾਮ ਜਿਹੜਾ ਇਹ ਪੋਸਟਰ ਦੇ ਵਿੱਚ ਦਿੱਤਾ ਗਿਆ। ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਆਪਣੇ ਪਿੰਡ ਵਾਸੀਆਂ ਨੂੰ ਇਸ ਮੇਲੇ ਦੀ ਵਧਾਈ ਵੀ ਦਿੰਦਾ ਔਰ ਇਹ ਵੀ ਸਹਿਯੋਗ ਦੀ ਮੰਗ ਕਰਨਾ ਕਿ ਸਾਰੇ ਪਹੁੰਚੋ ਔਰ ਅਮਨ ਸ਼ਾਂਤੀ ਦੇ ਨਾਲ ਸਾਰਾ ਇਹ ਪ੍ਰੋਗਰਾਮ ਜਿਹੜਾ ਇਹ ਨੇਪਰੇ ਚੜ੍ਹ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਜੈਸਮੀਨ ਅਖਤਰ, ਉਹਨੇ ਪੰਜਾਬੀ ਕਲਚਰ ਜਿਹੜਾ ਪ੍ਰੋਗਰਾਮ ਪੇਸ਼ ਕਰਨਾ। ਉਹਦੇ ਨਾਲ ਜਿਹੜੇ ਦੂਜੇ ਸਿੰਗਰ ਨੇ, ਉਹ ਵੀ ਆਪਣਾ ਸਮੇਂ ਦੇ ਮੁਤਾਬਕ ਉਹ ਵੀ ਥੋੜ੍ਹਾ ਥੋੜ੍ਹਾ ਸਮਾਂ ਜਿਹੜਾ ਉਹ ਲੈਣਗੇ। ਇਸ ਕਰਕੇ ਇਹ ਪ੍ਰੋਗਰਾਮ ਜਿਹੜਾ ਅੱਜ ਜਾਰੀ ਕੀਤਾ ਗਿਆ।